ਕਿੰਨੇ ਬੰਦੇ ਆ ਤੁਸੀਂ ਸਾਰੇ ਹੈ ਕਿੰਨੇ?
ਬਾਈ ਗਿਣਤੀ ਕਰਵਾ ਦਿੱਤੀ।
ਆ ਮੁੰਡੇ ਨੂੰ ਕਰਾਈ ਨਾ ਸਾਡੇ।
ਹਾਂਜੀ, ਬਾਈ ਨੂੰ ਕਰਵਾਤੀ ਸੀਗੀ ਜੀ, ਘਰ ਵਾਲੇ ਨੂੰ, ਬਾਈ ਨੂੰ ਕਰਵਾਤੀ ਤੇ ਸਾਰਿਆਂ ਨੂੰ ਜਿਹੜੇ।
ਬਸ ਹੋਰ ਤੈਨੂੰ ਕੌਣ ਕਹਿੰਦਾ ਫਿਰ ਇਹ?
ਉਹ ਟੇਬਲ ਤੇ ਬੈਠੀ ਸੀ ਬਾਈ, ਉਹ ਕਹਿੰਦੇ ਬੰਦੇ ਗਿਣਤੀ ਕਰਾਓ ਤੁਹਾਡੇ ਕਿੰਨੇ ਹੈਗੇ।
ਬਾਈ।
ਅੱਗੇ ਲੈ ਜਾ।
ਇਹੋ ਜਿਹੀਆਂ ਰੌਣਕਾਂ ਲਈ ਆਇਓ ਬਾਬਾ ਨਾਨਕ ਦੀ। ਘੱਗਰੇ ਨੂੰ ਕਾਗਜ਼ਾਂ ਦੇ ਘੱਗਰੇ ਨੂੰ ਕਾਗਜ਼ਾਂ ਦੇ ਘੱਗਰੇ ਨੂੰ ਕਾਗਜ਼ਾਂ ਦੇ ਘੱਗਰੇ ਨੂੰ ਕੱਚ ਵਾਲੀ ਲੋਣ ਲਵਾ ਡਾਰੀਏ, ਸਾਡੇ ਆਉਂਦਿਆਂ ਸਾਡੇ ਆਉਂਦਿਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ ਗੁੜ ਦੀ ਰੋੜੀ ਚਾਹ ਦੀ ਪੱਤੀ, ਗੁੜ ਦੀ ਰੋੜੀ ਚਾਹ ਦੀ ਪੱਤੀ, ਦੁੱਧ ਬੱਕਰੀ ਦਾ ਪਾ ਲੈ ਨੀ ਅਸਾਂ ਕਿਹੜਾ ਬਣਾ ਨੀ ਅਸਾਂ ਕਿਹੜਾ ਨਿੱਤ ਆਉਣਾ। ਕਿੱਥੇ ਲਾਹੇਗੀ, ਕਿੱਥੇ ਲਾਹੇਗੀ ਇਹ ਪਿੰਡ ਸਰਦਾਰਾਂ ਦਾ? ਅਸਾਂ ਕਿਹੜਾ ਨਿੱਤ ਆਉਣਾ, ਸਾਡਾ ਬੱਚਾ ਸਭ ਬਣ ਗਿਆ ਨੀ ਅਸਾਂ ਕਿਹੜਾ ਨਿੱਤ ਆਉਣਾ। ਕਰਦੇ ਬੇੜਾ ਸੁੱਚਾ ਸੁੱਚਾ ਨੀ ਭਾਗਾਂ ਵਾਲੀਏ, ਕਰਦੇ ਮੇਰਾ ਮੇਰਾ ਸੁੱਚਾ ਸੁੱਚਾ ਨੀ ਭਾਗਾਂ ਵਾਲੀਏ, ਬੇੜਾ ਨੀ ਬੇੜਾ ਭਰਿਆ ਚਰਨਾਂ ਦਾ।
ਉਸੇ ਤੁੰਬੀ ਵਾਲੇ ਗੀਤ ਨਾਲ ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਹੈ। ਉਦੋਂ ਬਾਅਦ ਆਪਾਂ ਘੋੜੀਆਂ ਗਾਵਾਂਗੇ ਰੂਬਲ ਨੂੰ ਅੱਗੇ ਪਾ ਕੇ। ਮੇਰੇ ਨਾਲ ਇਹ ਸਾਥ ਦੇਣਗਾ ਸਾਰਾ ਗਰੁੱਪ ਤੇ ਮੇਰਾ
ਲੀਲਾ ਨਿਆਰੀ ਏ, ਨੀਝਾਂ ਲਾ ਲਾ ਵੇਂਦੀ ਦੁਨੀਆ ਸਾਰੀ ਏ। ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਏ, ਨੀਝਾਂ ਲਾ ਲਾ ਵੇਂਦੀ ਦੁਨੀਆ ਸਾਰੀ ਏ।
ਵੈਸੇ ਤਾਂ ਅਸੀਂ ਤੁਹਾਡੇ ਬੱਚੇ ਆ ਜੀ, ਤੁਸੀਂ ਦੇ ਨਹੀਂ ਸਕਦੇ।
ਦੁਨੀਆ ਸਾਰੀ ਏ। ਨਿਆਰੀ ਏ, ਨੀਝਾਂ ਲਾ ਲਾ ਵੇਂਦੀ ਦੁਨੀਆ ਸਾਰੀ ਏ। ਭੁੱਲ ਭੁਲੇਖੇ ਮੁੜ ਕੇ ਫੇਰਾ ਪਾ ਜਾਵੀਂ, ਚਾਰੇ ਕੂਟ ਹਨੇਰਾ ਜੋਤ ਜਗਾ ਜਾਵੀਂ, ਚਾਰੇ ਕੂਟ ਹਨੇਰਾ ਜੋਤ ਜਗਾ ਜਾਵੀਂ।
ਸ੍ਰੀ ਬੱਜੇ ਖੁਸ਼ੀਆਂ ਬਾਜ ਨਹੀਂ ਕਾਜ ਰਚਾਏ ਜਾਂਦੇ, ਭਾਈਆਂ ਬਾਝ ਭੈਣਾਂ ਨੂੰ ਜੱਗ ਸੁੰਨਾ, ਨੀਵੀਂ ਪਾ ਕੇ ਲੰਘ ਪਰਾਏ ਜਾਂਦੇ, ਭੇਸ ਧਾਰ ਕੇ ਫਿਰਦੀ ਏ ਕੁੱਲ ਦੁਨੀਆ, ਬਿਨ ਮੁਰਸ਼ਿਦ ਨਹੀਂ ਸੀ। ਅਸੀਂ ਸਾਂਝੀ ਕਰਾਂਗੇ ਇੱਕ ਯਾਦਾਂ ਦੇ ਪਲ, ਯਾਦਗਾਰ ਭੇਟ। ਸ਼ੁਕਰੀਆ, ਮਿਹਰਬਾਨੀ ਜੀ।
ਆ ਜਾਣ ਸਾਰੀਆਂ। Thank you ਬਠਿੰਡੇ ਦੇ, thank you, thank you. ਪੁੱਤਰ ਪੂਰੇ ਕੁਰਸੀ ਤੇ ਬੈਠ ਜਾਓ ਕੁਰਸੀ।
ਹੈਲੋ।
ਮਾਂ ਗੁਜਰੀ ਕਰਮਾਂ ਵਾਲੜੀਏ ਨੀ ਤੈਨੂੰ ਸੌ ਸੌ ਵਾਰ ਸਲਾਹ ਦਈਏ, ਮਾਂ ਤੇਰੀਆਂ ਸਿਫਤਾਂ ਕਰ ਕਰਕੇ ਮੁਰਦੇ ਵਿੱਚ ਜਿੰਦੜੀ ਪਾ ਦਈਏ, ਤੇਰੀ ਕੁੱਖ ਨੇ ਪੈਦਾ ਕੀਤਾ ਗੁਜਰੀ ਕਰਮਾਂ ਵਾਲੜੀਏ। ਨੀ ਮਾਂ ਗੁਜਰੀ ਕਰਮਾਂ ਵਾਲੜੀਏ ਨੀ ਤੈਨੂੰ ਸੌ ਸੌ ਵਾਰ ਸਲਾਹ ਦਈਏ, ਮਾਂ ਤੇਰੀਆਂ ਸਿਫਤਾਂ ਤੇ ਘੋੜਾ ਨੀਲਾ ਬੜਾ ਫੜਕੀਲਾ ਏ, ਗੁਜਰੀ ਦਾ ਚੰਨ ਚੰਨਾ ਤੋਂ ਚੰਨ, ਗੁਜਰੀ ਦਾ ਚੰਨ ਚੰਨਾ ਤੋਂ ਚੰਨ, ਗੁਜਰੀ ਦਾ ਗੁਜਰੀ ਦਾ ਚੰਨ। ਕਿਉਂਕਿ ਆਪਾਂ ਨੂੰ ਸਬਰ ਕਰਨਾ ਪੈਂਦਾ ਹੈ। ਸਭ ਤੋਂ ਵੱਡੇ ਦਾਨੀ ਕੌਣ ਹੋਏ ਨੇ? ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਸਰਬੰਸ ਹੀ ਵਾਰਤਾ। ਪਿਓ ਅੱਜ ਤੱਕ ਸਰਹੰਦ ਦੀਆਂ ਕੰਧਾਂ ਨੂੰ, ਅੱਜ ਤੱਕ ਛੀਵਾੜੇ ਦੀ ਪਈ ਗੁਜਰੀ ਗੁਜਰੀ ਗਾਉਂਦੀ ਏ।
ਅੱਜ ਤੱਕ ਸਰਹੱਦ ਦੀਆਂ ਕੰਧਾਂ ਨੂੰ ਪਈ ਗਾਉਂਦੀ ਏ, ਮੇਰੀ ਜਿੰਦੜੀ ਸਦਾ ਗੁਲਾਮ, ਮੇਰੀ ਜਿੰਦ ਧਰਮ ਜੇ ਜਿਉਂਦਾ ਏ, ਸਭ ਤੇਰਾ ਹੀ ਏ ਵਰਦਾਨ ਨੀ ਮਾਂ, ਤੇਰੀ ਰਹਿਮਤ ਸਦਕਾ ਜਿਉਂਦਾ ਏ, ਤੇਰੀ ਰਹਿਮਤ ਸਦਕਾ ਜਿਉਂਦਾ ਏ ਸਿੱਖ ਹੋ। ਦਾਦੇ ਤੋਂ ਲੈ ਕੇ ਪੋਤਿਆਂ ਤੱਕ ਤੂੰ ਕਰ ਦਿੱਤਾ ਕੁਰਬਾਨ ਨੀ ਮਾਂ, ਅੱਜ ਸਿੱਖ ਧਰਮ ਜੇ ਜਿਉਂਦਾ ਏ, ਸਭ ਤੇਰਾ ਹੀ ਏ ਵਰਦਾਨ। ਤੇ ਸਿੱਖ ਧਰਮ ਦੁਨੀਆ ਦੇ ਸਾਰੇ ਧਰਮਾਂ ਤੋਂ ਵੱਡਾ ਧਰਮ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਦੁਨੀਆ ਦੇ ਸਾਰੇ ਗ੍ਰੰਥਾਂ ਤੋਂ ਵੱਡਾ ਗ੍ਰੰਥ ਸਾਹਿਬ। ਸੋ ਬਹੁਤ ਹੀ ਵਧੀਆ ਸਿੱਖਿਆ ਮਿਲਦੀ ਹੈ। ਘੋੜਾ ਨੀਲਾ ਬੜਾ ਖੜਕੀਲਾ ਏ, ਗੁਜਰੀ ਦਾ ਚੰਨ ਜੱਟਾਂ ਚ ਚੰਨ, ਗੁਜਰੀ ਦਾ ਚੰਨ ਜੱਟਾਂ ਚ ਚੰਨ ਗੁਜਰੀ ਦਾ। ਜੀ ਜਾਨੋ ਆਜੋ ਪੁੱਤਰ, ਹੁਣ ਆਪਾਂ ਘੋੜੀਆਂ ਸ਼ੁਰੂ ਕਰਾਂਗੇ ਤੇ ਪਿੱਛੇ ਪਿੱਛੇ ਕੋਸ਼ਿਸ਼ ਕਰਿਓ, ਕੁਛ ਗੀਤ ਇਹੋ ਜਿਹੇ ਗਾਵਾਂਗੇ ਜਿਹੜੇ ਸਰ ਸਾਰੇ ਰਲ ਕੇ, ਮਾਸੀਆਂ ਮੂਸੀਆਂ ਕਿੱਥੇ ਕਿਸੇ ਨੂੰ ਨਹੀਂ ਛੱਡਣਾ, ਰਾਣੀ ਰੂਣੀ ਮੈਨੂੰ ਸਭ ਦਾ ਪਤਾ ਵੀ ਕਿੱਥੇ ਕੌਣ ਬੈਠੀ ਆ, ਆਈ ਨੋ ਦੈਟ. ਇਹ ਨਾ ਸੋਚੋ ਵੀ ਭੈਣ ਬਿਜ਼ੀ ਹੋ ਗਈ। ਹੁਣ ਮੇਰਾ ਪੁੱਤਰ ਜੀਵੇ ਬੰਨੜਾ ਉਮਰਾਂ ਸਾਰੀਆਂ, ਜੀਵੇ ਬੰਨੜਾ। ਭੈਣਾਂ ਤੋਂ ਮੈਂ ਵਾਰੀਆਂ ਵੇ, ਭੈਣਾਂ ਵਾਲੇ ਤੋਂ ਬਲਿਹਾਰੀਆਂ, ਜੀਵੇ ਬੰਨੜਾ
ਉਮਰਾਂ ਸਾਰੀਆਂ ਜੀਵੇ ਬੰਨੜਾ, ਉਮਰਾਂ ਸਾਰੀਆਂ
ਜੀਵੇ ਬੰਨੜਾ। ਜੀਜੇ ਵਾਲੇ ਤੋਂ ਬਲਿਹਾਰੀਆਂ, ਜੀਵੇ ਬੰਨੜਾ। ਲਾਲ ਮੇਰੇ ਬੰਨੜੇ ਦੇ, ਹਾਂ ਮੱਥੇ ਤੇ ਚਮਕਣ ਵਾਲ ਮੇਰੇ।
ਆਵੇ ਬਣਾ ਲਾ ਸ਼ਗਨਾਂ ਦੀ ਮੈਂ, ਆਵੇ ਬਣਾ ਲਾ ਸ਼ਗਨਾਂ ਦੀ ਸ਼ਗਨਾਂ ਦੀ ਮਹਿੰਦੀ, ਆਵੇ ਬਣਾ ਲਾ ਸ਼ਗਨਾਂ ਦੀ ਮਹਿੰਦੀ, ਮਹਿੰਦੀ ਦਾ ਰੰਗ ਸੁਹਾ ਲਾਲ ਮੇਰੇ ਬਲਵੇ। ਵੀਰਾਂ ਤੇ ਮਾਂ ਦੇ ਸਿਰਜਣਾ ਸਿਰਜਣਾ ਬਾਗਾਂ ਦੇ ਵਿੱਚ ਆਓ, ਢੋਲ ਨਗਾਰਿਆਂ ਦੇ ਲਾਓ, ਧੀ ਮਹਾਰਾਜਿਆਂ। ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋ। ਸੋ ਅਗਲੀ ਘੋੜੀ, ਪੰਜ ਘੋੜੀਆਂ ਤੋਂ ਬਾਅਦ ਗਾਵਾਂਗੇ ਜੀ।
ਗੋਡੇ ਚਾ ਮੁੰਡੇ ਦੇ ਚਾਚੇ ਨੂੰ, ਗੋਡੇ ਗੋਡੇ ਚਾ ਮੁੰਡੇ ਦੇ ਚਾਚੇ ਨੂੰ, ਗੋਡੇ ਗੋਡੇ ਚਾ ਮੁੰਡੇ ਦੇ ਚਾਚੇ ਨੂੰ, ਗੋਡੇ ਗੋਡੇ ਚਾ ਮੁੰਡੇ ਦੇ ਚਾਚੇ ਨੂੰ। ਸੁੱਚਾ ਨਾਗ ਸੋਹਣਿਆ, ਸਾਡਾ ਰੱਬ ਸੋਹਣਿਆ।
ਘੋੜੀ ਤੇਰੀ ਵੇ ਮੱਲਾ ਸੋਹਣੀ, ਘੋੜੀ ਤੇਰੀ ਵੇ ਮੱਲਾ ਸੋਹਣੀ, ਤੇਰੀ ਵੇ ਮੱਲਾ ਸੋਹਣੀ, ਸੋਹਣੀ।
ਸਾਰਿਆਂ ਤੋਂ ਸੋਹਣੀ ਤੇਰੀ ਪੱਗ ਸੋਹਣਿਆ, ਲੱਗੇ ਸਾਰਿਆਂ ਤੋਂ ਸੋਹਣੀ ਤੇਰੀ ਪੱਗ ਸੋਹਣਿਆ, ਲੱਗੇ ਸਾਰਿਆਂ ਤੋਂ ਸੋਹਣੀ ਤੇਰੀ ਪੱਗ ਸੋਹਣਿਆ, ਲੱਗੇ ਸਾਰਿਆਂ ਤੋਂ ਸੋਹਣੀ ਤੇਰੀ ਪੱਗ ਸੋਹਣਿਆ। ਚਾਚੀ ਜੀ,
ਚਾਚੀ ਹਵਾ ਵੀ ਮੁੰਡੇ ਦੀ ਚਾਚੀ,
ਬੱਲੇ ਬਈ ਮੁੰਡੇ ਦੀ ਚਾਚੀ,
ਚਾਚੀ ਬੜੀ ਲੜਾਕੀ ਵੀ ਮੁੰਡੇ ਦੀ ਚਾਚੀ,
ਬੱਲੇ ਬਈ ਮੁੰਡੇ ਦੀ ਚਾਚੀ, ਸ਼ਾਵਾ ਬਈ ਮੁੰਡੇ ਦੀ ਚਾਚੀ, ਬੱਲੇ ਬਈ ਮੁੰਡੇ ਦੀ ਚਾਚੀ। ਚਿੱਟੀ ਹੁੰਦੀ ਜਾਨੀ ਆ ਮੈਂ, ਬੱਗੀ ਹੁੰਦੀ ਜਾਨੀ ਆ, ਵੇ ਮੈਂ ਅੱਧੀ ਹੁੰਦੀ ਜਾਨੀ ਆ, ਤੇਰਾ ਕੰਮ ਖਾ ਗਿਆ ਵੇ ਮੈਂ ਅੱਧੀ ਹੁੰਦੀ ਜਾਨੀ ਆ, ਉਹ ਤੇਰਾ ਕੰਮ ਖਾ ਗਿਆ ਵੇ ਮੈਂ ਅੱਧੀ ਹੁੰਦੀ ਜਾਨੀ ਆ।
ਨੱਚ ਨੱਚ ਨੱਚ।
ਸ਼ਾਵਾ ਬਈ ਹੁਣ ਜਾਗੋ ਆਇਆ।
ਇਸ ਪਿੰਡ
ਤਾਰੇ ਨੱਚਦੀ ਮਾਮੀ ਦੇ, ਪੈਂਦੇ ਨੇ ਚਮਕਾਰੇ ਨੱਚਦੀ ਮਾਮੀ ਦੇ, ਪੈਂਦੇ ਨੇ ਚਮਕਾਰੇ ਨੱਚਦੀ ਮਾਮੀ ਦੇ, ਪੈਂਦੇ ਨੇ ਚਮਕਾਰੇ ਨੱਚਦੀ ਮਾਮੀ ਦੇ। ਮਾਮਾ ਤੇ ਮਾਮੀ ਦੋਨੇ ਨੱਚਦੇ, ਕਿੰਨਾ ਗੂੜਾ ਪਿਆਰ ਮਾਮਾ ਤੇ ਮਾਮੀ। ਹਰ।
ਅੜਗੀ ਅੜਗੀ ਤੇਰੀਆਂ ਮੁੱਛਾਂ ਤੇ, ਅੜਗੀ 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 ਤੇਰੀਆਂ ਮੁੱਛਾਂ ਤੇ, ਛਾਲ ਮਾਰ ਕੇ ਚੜ ਗਈ ਤੇਰੀਆਂ ਮੁੱਛਾਂ ਤੇ, ਛਾਲ ਮਾਰ ਕੇ ਚੜ ਗਈ ਤੇਰੀਆਂ ਮੁੱਛਾਂ ਤੇ, ਛਾਲ ਮਾਰ ਕੇ ਚੜ ਗਈ ਤੇਰੀਆਂ ਮੁੱਛਾਂ ਮੁੱਛਾਂ ਤੇ। ਚਾਚਾ ਜੀ, ਚਾਚਾ ਜੀ, ਹੂੰ, ਚਾਚਾ ਜੀ ਕੈਮਰੇ ਸਾਹਮਣੇ ਹੋ ਜਾਓ ਜੀ, ਬੋਲੀ ਰਿਕਾਰਡ ਹੋਣੀ ਹੈ।
ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗਵਾਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ।
ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ। ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਆਇਆ ਭਾਬੀ ਨੀ ਤੇਰੇ ਰੰਗ ਵਰਗਾ।
ਅਸੀਂ ਨਾਨਕੇ ਜਾਈਏ ਧਰਤੀ ਪਰ ਸਿੱਟੀਏ,
ਅਸੀਂ ਨਾਨਕੇ ਹੋਈਏ ਧਰਤੀ
ਅਸੀਂ ਨਾਨਕੇ ਹੋਈਏ ਧਰਤੀ ਪਰ ਸਿੱਟੀਏ। ਕਦੇ ਦੀ ਆਦੀ
ਕਦੇ ਆਓ ਭੂਆ ਜੀ, ਕਦੇ ਜਾਓ ਭੂਆ ਜੀ, ਕਦੇ ਆਓ ਭੂਆ। ਵਾਰ ਕੇ ਭਤੀਜੇ ਤੋਂ ਫੜਾਓ ਭੂਆ ਜੀ, ਨੋਟ ਵਾਰ ਕੇ ਭਤੀਜੇ ਤੋਂ ਫੜਾਓ ਭੂਆ ਜੀ, ਨੋਟ ਵਾਰ ਕੇ ਭਤੀਜੇ ਤੋਂ ਫੜਾਓ ਭੂਆ ਜੀ। ਹਰਿਆ ਹਰਿਆ ਕਾ ਮੁੰਡੇ ਦੀ, ਮੁੰਡੇ ਦੀ, ਮੁੰਡੇ ਦੀ ਭੂਆ ਨੂੰ ਗੋਡੇ ਬਾਲੀ ਨਾ ਕਰੋ ਨੀ ਤੂੰ ਨੱਚ ਨੱਚ ਪੜਦੇ ਵੇੜਾ ਦੇ ਤੂੰ ਬਾਲੀ ਨਾ ਕਰੋ ਨੀ ਤੂੰ ਨੱਚ ਨੱਚ ਪੜਦੇ ਵੇੜਾ ਦੇ ਤੂੰ ਬਾਲੀ ਨਾ ਕਰੋ ਨੀ ਤੂੰ ਨੱਚ ਨੱਚ ਪੜਦੇ ਵੇੜਾ। ਮੇਰੇ ਵੀ ਬਾਜਾ ਜੀ ਬੈਠੜਿਆਂ ਬਾਜ ਨਾ ਪਿੱਪਲ ਸੌਂਦੇ, ਬੰਗਾ ਬਾਜ ਕਲਾਈਆਂ ਬੇ ਸੱਕੀ ਫੁੱਲ ਸਿਰਾਂ ਤੇ ਸੌਂਦੇ, ਸੱਕੀ ਫੁੱਲ ਸਿਰਾਂ।
ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ,
ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ,
ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ,
ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ। ਨਾਲੇ ਮਾਰੇ ਅੱਖੀਆਂ ਨਾਲੇ ਗੋਡੇ ਗੋਡੇ ਚਾ ਮੁੰਡੇ ਦੀ ਭੂਆ ਨੂੰ, ਗੋਡੇ ਗੋਡੇ ਚਾ ਮੁੰਡੇ ਦੀ ਭੂਆ ਨੂੰ, ਗੋਡੇ ਗੋਡੇ ਚਾ ਮੁੰਡੇ ਦੀ ਭੂਆ ਨੂੰ। ਟਾਈਆਂ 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 ਨੀ ਕਰ ਬਾਬਲ ਤੇ, ਟਾਈਆਂ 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 ਨੀ ਕਰ, ਟਾਈਆਂ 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 ਨੀ ਕਰ ਬਾਬਲ ਤੇ, ਟਾਈਆਂ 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 ਨੀ ਕਰ ਬਾਬਲ ਤੇ। ਕਹਿੰਦੇ ਜੀ ਧੀਆਂ। ਹਾਂਜੀ, ਖੁੱਲੇ ਹੋ ਜਾਓ ਜੀ ਪਲੀਜ਼, ਧੱਕਾ ਬਹੁਤ ਕਰਦੇ ਹੋ ਇੱਕ ਤਾਂ ਤੁਸੀਂ ਮਲੋਟ ਵਾਲਿਓ, ਮਹਿਮੇ ਵਾਲੇ ਵੀ ਰਲ ਗਏ ਅੱਜ ਤਾਂ। ਪਲੀਜ਼ ਥੋੜੇ ਥੋੜੇ ਹੋ ਜਾਓ ਜੀ, ਖੁੱਲੇ ਖੁੱਲੇ ਐ ਨਾ ਕਰੋ। ਸਾਰੇ ਆਵਾਂਗੇ ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ।
ਨੀ ਲੱਗਦੇ ਥੱਲੇ ਮੁੰਡੇ
ਪੈਰ ਨਾ ਲੱਗਦੇ ਥੱਲੇ ਮੁੰਡੇ ਦੀ ਭੂਆ ਦੇ, ਪੈਰ ਨਾ ਲੱਗਦੇ ਥੱਲੇ ਮੁੰਡੇ ਦੀ ਭੂਆ ਦੇ, ਪੈਰ ਨਾ ਲੱਗਦੇ ਥੱਲੇ ਮੁੰਡੇ ਦੀ ਭੂਆ ਦੇ।
ਹਰਿਆ ਹਰਿਆ ਘਾਹ ਵੀਰਾ ਲਾੜ ਲਿਆ ਸਮਟੇ। ਕੀ ਸੋਹਣੇ ਲੱਗਦੇ ਨੱਚਦੇ ਭੈਣ ਭਰਾ ਵੇ, ਕੀ ਸੋਹਣੇ ਨੱਚਦੇ ਭੈਣ ਭਰਾ ਵੇ, ਕੀ ਸੋਹਣੇ ਲੱਗਦੇ ਨੱਚਦੇ ਭੈਣ ਭਰਾ ਵੇ, ਕੀ ਸੋਹਣੇ ਲੱਗਦੇ ਨੱਚਦੇ ਭੈਣ ਭਰਾ ਵੇ, ਕੀ ਸੋਹਣੇ ਲੱਗਦੇ। ਨੀ ਜਦ ਭੂਆ ਕਹਿੰਦੇ ਦਿੰਦੇ ਕਲੇਜਾ ਠਾਰ, ਨੀ ਜਦ ਭੂਆ ਕਹਿੰਦੇ ਦਿੰਦੇ ਕਲੇਜਾ ਠਾਰ, ਨੀ ਜਦ ਭੂਆ ਕਹਿੰਦੇ ਦਿੰਦੇ ਕਾਲਜਾ ਠਾਰ। ਨੀ ਚੱਕ ਕੇ ਭਤੀਜੇ ਨੂੰ ਪੰਜ।
ਚਾਚਿਆਂ ਦੇ ਬੇਟੇ ਜਿਹੜੇ ਪਿੱਛੇ ਬੈਠੇ ਨੇ, ਸਭ ਨੂੰ ਪਿਆਰ ਸਤਿਕਾਰ ਜਿੰਦਾਬਾਦ, ਗਵਾਂਢੀ ਜਿੰਦਾਬਾਦ, ਹਨਾ? ਸੋ ਓਵਰ ਟੂ।
ਸੋ ਸਾਰੇ ਮਹਿਮਾਨਾਂ ਨੂੰ ਅਹ, ਵਿਆਹ ਵਾਲੀ ਜੋੜੀ ਦੀ ਝੋਲੀ ਵਿੱਚ ਉਹ ਰੱਬ ਪਾਵੇ। ਸ਼ੁਕਰਗੁਜ਼ਾਰ ਹਾਂ ਸਾਡੇ ਵੱਡੇ ਭੈਣ ਜੀ ਸੁਖੀ ਬਰਾੜ ਜੀ ਦਾ, ਜਿਨ੍ਹਾਂ ਦੇ ਬਦੌਲਤ ਤੁਹਾਡੇ ਅੱਜ ਰੂਬਰੂ ਹੋਏ ਆ। ਮੇਰਾ ਪਿਆਰਾ ਵੀਰ ਗੁਰਵਿੰਦਰ ਬਰਾੜ ਵਿਜੇ। ਤੇ ਪੇਕਾ ਦੇ ਘਰ ਵੇਖੋ ਕੁੜੀਆਂ ਸਾਲ ਇਕੱਠੇ ਹੋਣ ਸਬੱਬੀ ਸਾਰੇ, ਫਿਰਨ ਧਮਾਲਾਂ ਪਾਉਂਦੇ ਦੇਖੋ, ਫਿਰਨ ਧਮਾਲਾਂ ਪਾਉਂਦੇ ਦੇਖੋ, ਲਾ ਕੇ ਪੈਗ ਪਰਾਉਣੇ। ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ। ਰਿਸ਼ਤੇਦਾਰ ਤੇ ਮਿੱਤਰ ਪਿਆਰੇ ਇਕੱਠੇ ਹੋਣ ਸਬੱਬੀ ਸਾਰੇ, ਰਿਸ਼ਤੇਦਾਰ ਤੇ ਮਿੱਤਰ ਪਿਆਰੇ ਇਕੱਠੇ ਹੋਣ ਸਬੱਬੀ ਸਾਰੇ। ਗੀਤ ਸਲਾਨਾ ਸ਼ਗਨਾਂ ਵਾਲੇ ਗੀਤ ਸਲਾਨਾ, ਰਲ ਮਟਿਆਰਾਂ ਗਾਉਣੇ। ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ। ਪੁੱਤ ਹੁੰਦੇ ਨੇ ਮਿੱਠੜੇ ਮੇਵੇ, ਖੁਸ਼ ਹੋਵੇ ਤਾਂ ਦਾਤਾ ਦੇਵੇ। ਪੁੱਤ ਹੁੰਦੇ ਨੇ ਮਿੱਠੜੇ ਮੇਵੇ, ਖੁਸ਼ ਹੋਵੇ ਤਾਂ ਦਾਤਾ ਦੇਵੇ, ਖੁਸ਼ ਹੋਵੇ ਤਾਂ ਦਾਤਾ ਦੇਵੇ। ਹਰ ਇੱਕ ਦੇ ਨਾ ਤੇ ਪੁੱਤ ਵਿਆਹੁਣੇ, ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ। ਕਰੀ ਮਾਲਕਾ ਐਸੀ ਕਿਰਪਾ, ਕਰੀ ਮਾਲਕਾ ਐਸੀ ਕਿਰਪਾ, ਸਭ ਤੇ ਇਹ ਦਿਨ ਆਉਣੇ, ਇਹ ਦਿਨ ਖੁਸ਼ੀਆਂ ਦੇ। ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ ਖੁਸ਼ੀਆਂ ਦੇ। Thank you.
ਆਸ਼ੀਰਵਾਦ ਵੱਡੇ ਨੇ ਸਾਡੇ ਸਿਰ ਤੇ ਬਣਿਆ ਰਹਿੰਦਾ। ਸੋ ਉੱਥੇ ਵੀ ਅਸੀਂ ਮੈਂ ਪ੍ਰੋਗਰਾਮ ਦੇ ਲਾਸਟ ਤੇ ਜਿਹੜਾ ਟ੍ਰੈਡੀਸ਼ਨਲ ਪੰਜਾਬ ਦਾ ਛੱਲਾ ਗਾਉਂਦੇ ਹੁੰਦੇ ਮੈਂ।
ਲੜ ਲਿਆ ਵੋ ਨੀ ਮੇਰੇ ਨਾਲ ਗਿਆ ਅੱਜ ਲੜ ਕੇ, ਹੋਲਾ ਕਰੇ ਜੇ ਆ ਜਾਵੇ ਸੋਹਣਾ। ਓਏ ਦੇਵਾਂ ਜਾਨ ਕਦਮਾਂ ਵਿੱਚ ਕੇ, ਓ ਛੱਲਾ ਬੇਰੀ ਬੂਰੇ ਵੇ ਵਤਨ ਮਾਹੀ ਦਾ ਬੂਰੇ ਵੇ ਜਾਣਾ ਪਹਿਲੇ ਬੂਰੇ ਵੇ ਗੱਲ ਸੁਣ ਚੱਲਿਆ ਛੋਰਾ ਵੇ ਕਾਹਦਾ ਲਾਇਆ ਝੋਲਾ। ਲਿਆ ਕਾਵਾਂ ਵੇ ਮਾਵਾਂ ਠੰਡੀਆਂ ਛਾਵਾਂ। ਉਹ ਛੱਲਾ ਪਾਇਆ ਈ ਗਹਿਣੇ ਸਦਾ ਮਾਪੇ ਨਹੀਂ ਰਹਿਣੇ। ਉਹ ਛੱਲਾ ਪਾਇਆ ਈ ਗਹਿਣੇ, ਛੱਲਾ ਪਾਇਆ ਗਹਿਣੇ, ਛੱਲਾ ਪਾਇਆ ਗਹਿਣੇ, ਓਏ ਸਦਾ ਮਾਪੇ ਏ ਹੋਤੀਆਂ ਸਭ ਨੂੰ ਦੇਵੇ, ਓਏ ਮੌਲਾ ਸਭ ਨੂੰ ਦੇਵੇ। ਵੇ ਗੱਲ ਸੁਣ ਛੱਲਿਆ ਕਾਵਾਂ ਵੇ ਮਾਵਾਂ ਠੰਡੀਆਂ ਛਾਵਾਂ। ਓਏ ਓਏ ਓਏ। ਉਹ ਛੱਲਾ ਨਾ ਨਾ ਖੇਵੇ।
ਲੱਗੇ ਜਾਣ ਤੋਂ ਲੈ ਜਾ ਮੇਰਾ ਮੇਲੇ ਦੀ ਆ ਲਿਆ
ਕੁਰਸੀਆਂ ਨਾਲ ਲੰਘਾ ਹੀ ਬੰਦ ਕਰਤਾ।
ਬਹੁਤ ਵਧੀਆ ਲੱਗ ਰਿਹਾ ਹੈਗਾ। ਆਫਟਰ ਆਲ ਛੇ ਸਾਲਾਂ ਬਾਅਦ ਮੈਂ ਆਈ ਹਾਂ ਤਾਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਮੇਰੇ ਭੂਆ ਜੀ ਨੇ ਬਹੁਤ ਵਧੀਆ ਆਰਗੇਨਾਈਜ਼ ਕੀਤਾ ਹੋਇਆ and I am very happy today.
ਪਿੰਡ ਪਿੰਡ 'ਚ ਉਹੀ ਮਾਹੌਲ ਜੋ ਗਲੀਆਂ ਪਿੰਡ ਦੀਆਂ, ਮਿੱਟੀ ਨਾਲ ਜੁੜੇ ਰਹਿਣਾ ਚਾਹੀਦਾ।
ਹਾਂ, ਬਹੁਤ ਵਧੀਆ, ਬਹੁਤ ਵਧੀਆ। ਮੇਰੀਆਂ ਚਾਚੀਆਂ ਤਾਈਆਂ। ਹਾਂਜੀ ਹਾਂਜੀ, ਬਿਲਕੁਲ ਜੁੜੇ ਹੋਣਾ ਚਾਹੀਦਾ ਜੀ।
ਬਹੁਤ ਜੀ।
ਕੁਛ ਨਹੀਂ ਜੀ, ਇਹੀ ਚਾਹੁੰਦੇ ਸੀਗੇ ਵੀ ਪਿੰਡ 'ਚ ਜਾ ਕੇ ਵਿਆਹ ਕਰੀਏ ਤੇ ਭੂਆ ਜੀ ਨੇ ਰੌਣਕਾਂ ਲਾਈਆਂ ਹੋਈਆਂ, ਬਾਕੀ ਸਾਰੇ ਦੋਸਤ ਮਿੱਤਰ ਸਭ ਆਏ ਹੋਏ ਆ।
ਹੂੰ ਅੱਛਾ, ਪਿੰਡ ਦੇ ਵਿੱਚ ਕਿਵੇਂ ਲੱਗਿਆ ਮਾਹੌਲ? ਕਿਉਂਕਿ ਅੱਜ ਕੱਲ੍ਹ ਤਾਂ ਵੱਡੇ ਵੱਡੇ ਆਪਾਂ ਪੈਲਸਾਂ 'ਚ ਜਾ ਰਹੇ ਹਾਂ, ਛੋਟਾ ਫੰਕਸ਼ਨ ਬੜੇ ਵਧੀਆ ਫੰਕਸ਼ਨ ਹੋ
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ। ਬਾਹਰ ਵੀ ਕਰ ਸਕਦੇ ਸੀ, ਪਰ ਮੈਨੂੰ ਸੀਗਾ ਕਿ ਆਹ ਮਾਹੌਲ ਬਾਹਰ ਨਹੀਂ ਮਿਲਦਾ।
ਸੱਭਿਆਚਾਰ ਪੰਜਾਬ ਦਾ, ਤੁਹਾਨੂੰ ਲੱਗਦਾ ਜੁੜੇ ਰਹਿਣਾ ਚਾਹੀਦਾ ਸਾਨੂੰ ਪੰਜਾਬੀਆਂ ਨੂੰ?
ਸੱਭਿਆਚਾਰ ਪੰਜਾਬ ਦਾ ਜੁੜੇ ਰਹਿਣਾ ਚਾਹੀਦਾ ਜੀ ਤੇ ਬਹੁਤ ਲੋਕ ਜੁੜ ਵੀ ਰਹੇ ਅੱਜ ਕੱਲ੍ਹ। ਹਾਂਜੀ।
ਭੈਣ ਜੀ, ਕੀ ਕਹੋ, ਕੀ ਕਹਿਣਾ ਚਾਹੋਗੇ?
ਹਾਂਜੀ।
ਤੁਸੀਂ ਆਏ ਹੋ ਜੀ, ਬੜਾ ਖਾਸ ਮੌਕਾ ਹੈਗਾ।
ਅ, ਬਾਈ ਜੀ ਬਹੁਤ ਵਧੀਆ ਲੱਗਿਆ, ਕਿਉਂਕਿ ਅੱਜ ਜਿਵੇਂ ਜਿਹੜਾ ਦੌਰ ਆ ਹੁਣ ਮੈਰਿਜ ਪੈਲਸ ਦੇ ਵਿਆਹ ਹੁੰਦੇ ਨੇ ਸਾਰੇ, ਤੇ ਅ, ਪਿੰਡ 'ਚ ਵਿਆਹ ਹੋ ਰਿਹਾ ਹੈ, ਉਹੀ ਪੁਰਾਣਾ ਸੱਭਿਆਚਾਰ, ਸਪੀਕਰ ਕੋਠੇ 'ਤੇ ਮੰਜੇ ਜੋੜ ਕੇ ਤੇ ਉਹ ਆਪਣਾ ਤਵੇ ਵਾਲੀ ਮਸ਼ੀਨ ਲੱਗੀ ਹੋਈ ਹੈ।
ਛੱਡ ਦਿਓ ਮਾਈਕ, ਛੱਡ ਦਿਓ।
ਸ਼ੁਕਰਗੁਜ਼ਾਰ ਹਾਂ ਅਸੀਂ ਵੱਡੇ ਭੈਣ ਜੀ ਦੇ, ਸੁਖੀ ਬਰਾੜ ਜੀ ਦੇ।
ਅੱਛਾ, ਬੇਸ਼ੱਕ ਮੁੰਡਾ ਬਾਹਰ ਹੈ ਪਰ ਮਿੱਟੀ ਨਾਲ ਜੁੜਿਆ, ਅੱਜ ਉਹੀ ਪਿੰਡ ਦੇ ਵਿੱਚ ਉਹੀ ਪ੍ਰੋਗਰਾਮ ਰੱਖਿਆ।
ਬਿਲਕੁਲ ਬਿਲਕੁਲ ਜੀ, ਨਹੀਂ ਨਹੀਂ, ਬਹੁਤ ਹਾਂ, ਬਹੁਤ ਵਧੀਆ ਲੱਗਿਆ, ਬਹੁਤ ਚੰਗੀ ਗੱਲ ਹੈਗੀ ਤੇ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।
ਹਾਂ, ਲੱਗਦਾ ਹੈ
ਚੰਗੀ ਚੰਗੀ ਗੱਲ ਹੈ, ਵਧੀਆ ਲੱਗਿਆ।
ਕਿਵੇਂ ਲੱਗ ਰਿਹਾ ਜੀ ਅੱਜ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਜਿਵੇਂ ਮੈਂ ਅੱਗੇ ਗੱਲ ਕੀਤੀ ਹੈ ਕਿ ਸੁਖੀ ਬਰਾੜ ਭੈਣ ਜੀ, ਉਹਨਾਂ ਦੇ ਭਤੀਜੇ ਦੀ ਮੈਰਿਜ ਹੈ ਔਰ ਮੁੰਡਾ ਬਾਹਰੋਂ ਆ ਕੇ ਇੱਥੇ ਮੈਰਿਜ, ਮਤਲਬ ਪਿੰਡ ਦੇ ਵਿੱਚ ਵਿਆਹ ਕਰ ਰਿਹਾ ਨਾ, ਤੇ ਕਿੰਨਾ ਖੂਬਸੂਰਤ ਮਾਹੌਲ ਹੈ ਇਹ, ਕਿਉਂਕਿ ਇੱਧਰ ਜਿਹੜੇ ਰਹਿੰਦੇ ਉਹਨਾਂ ਲਈ ਤਾਂ ਆਪਣੇ ਲਈ ਆਮ ਗੱਲ ਹੈ ਨਾ। ਹੁਣ ਤਾਂ ਖੈਰ ਪੈਲਸਿਸ ਦੇ ਵਿੱਚ ਹੀ ਹੁੰਦੇ ਜ਼ਿਆਦਾ ਵਿਆਹ, ਪਰ ਪਿੰਡ 'ਚ ਕਰਨਾ ਬਹੁਤ ਵਧੀਆ, ਔਰ ਖਾਸ ਕਰਕੇ ਜਦੋਂ ਬਾਹਰੋਂ ਆ ਕੇ ਕੋਈ ਇੱਥੇ ਮਤਲਬ ਇਹ ਕਰਦਾ ਤਾਂ ਇੱਕ ਬਹੁਤ ਵੱਡਾ, ਹਾਂ, ਇਹ ਜੁੜਿਆ ਕਿ ਇਹ ਬਹੁਤ ਵੱਡਾ ਸੁਨੇਹਾ ਹੈ ਜਿਹੜੇ ਬਾਹਰ ਮੁੰਡੇ ਰਹਿੰਦੇ ਆ ਉਹਨਾਂ ਲਈ ਵੀ ਇੱਕ ਬਹੁਤ ਵੱਡਾ ਮੈਸੇਜ ਹੈ ਕਿ ਇੱਥੇ ਆਉਂਗੇ, ਇੱਥੇ ਵਿਆਹ ਕਰੋਗੇ ਇੱਥੇ, ਕਿਉਂਕਿ ਸਾਡੇ ਕੋਲ ਚਾਅ ਮਨਾਉਣ ਵਾਸਤੇ ਸਮਾਂ ਹੈ।
ਪੰਜਾਬ ਦੇ ਸੱਭਿਆਚਾਰ ਨਾਲ ਜੁੜਿਆ ਹੋਇਆ ਉਹੀ ਕਲਚਰ।
ਬਾਹਰ ਬਹੁਤ ਕੁਛ ਹੈ, ਬੜੀ ਖੂਬਸੂਰਤੀ ਹੈ, ਪਰ ਸਮੇਂ ਦੀ ਬੜੀ ਘਾਟ ਆ ਉੱਥੇ।
ਪਰ ਮੈਨੂੰ ਲੱਗਦਾ ਜੋ ਇਹ ਚੀਜ਼ ਦਾ ਆਨੰਦ ਹੈ ਉਹ ਪੈਲਸਾਂ ਜਾਂ ਵੱਡੇ ਹੋਟਲਾਂ 'ਚ ਨਹੀਂ ਆ
ਉਹ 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 ਨਾ ਜੀ, ਨਾ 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 ਨਾ, ਇਹ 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 'ਚ ਵੈਸੇ ਵੀ ਇੱਕ ਭਾਈਚਾਰਾ, ਇੱਕ ਪਿਆਰ ਮੁਹੱਬਤ, ਸਿੱਠਣੀਆਂ, ਚਹੇਡਾਂ, ਬੋਲੀਆਂ, ਟੱਪੇ, ਉਹਨਾਂ ਦੇ ਵਿੱਚ ਸਾਡੇ ਅਪਣੱਤ ਬਹੁਤ ਜ਼ਿਆਦਾ ਹੈ, ਸਾਡਾ ਕਲਚਰ।
ਕੀ ਯੂਥ ਨੂੰ ਕੀ ਮੈਸੇਜ ਹੈ?
ਯੂਥ, ਇਹ ਮੈਂ ਵਿਆਹ ਯੂਥ ਲਈ ਮੈਸੇਜ ਹੈ ਮੈਂ ਸਮਝਦਾ ਹੈ ਜੀ। ਇੱਥੇ ਹੁਣ ਮੈਂ ਪੰਜਾਬ ਦੇ ਪਿੰਡਾਂ 'ਚ ਆ ਕੇ ਵਿਆਹ ਕਰਨ, ਮੈਂ ਬਾਹਰ ਜਿੰਨੇ ਵੀ ਖਾਸ ਕਰਕੇ ਪਿੰਡਾਂ ਦੇ ਵਿਆਹ ਦਾ ਜਿਹੜਾ ਮਾਹੌਲ ਆ ਉਹ ਜ਼ਿਆਦਾ ਵਧੀਆ।
ਅੱਛਾ, ਪਿੰਡ ਦਾ ਵਿਆਹ ਕਿਵੇਂ ਲੱਗ ਰਿਹਾ ਜੀ?
ਮੈਂ ਜੀ ਮੈਂ ਓਏ ਹੋਏ ਹੋਏ ਬਈ, ਮੈਂ ਤੇ I have never seen it before. ਮੈਨੂੰ ਇੰਨਾ ਵਧੀਆ ਲੱਗ ਰਿਹਾ, ਮਤਲਬ ਅਜੀਬ, ਬਿਲਕੁਲ ਨਵਾਂ ਐਕਸਪੀਰੀਅੰਸ ਹੈ ਮੇਰੇ ਵਾਸਤੇ।
ਪਿੱਛੇ ਹੋ ਜਾਓ, ਮੂੰਹ ਦੇ ਪਿੱਛੇ।
ਮੈਨੂੰ ਮੇਰੇ ਵਾਸਤੇ ਤਾਂ ਬਹੁਤ ਨਵਾਂ ਐਕਸਪੀਰੀਅੰਸ ਹੈ ਜੀ, ਮੇਰੀ ਵਾਈਫ ਵਾਸਤੇ ਵੀ ਬਹੁਤ ਨਵਾਂ ਐਕਸਪੀਰੀਅੰਸ ਹੈ ਤੇ ਬਸ ਮਜ਼ਾ ਆ ਰਿਹਾ। Let's hope for the best.
ਅੱਛਾ ਜੀ, ਬਿਲਕੁਲ। ਯੂਥ ਬਾਹਰ ਬਹੁਤ ਗਈ ਹੋਈ ਹੈ, ਪਰ ਅੱਜ ਵੀ ਆਪਣੀ ਮਿੱਟੀ ਤੇ ਵਿਰਸੇ ਨਾਲ ਜੁੜੇ ਹੋਇਆ ਪਰਿਵਾਰ ਬਹੁਤ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੁੜੇ ਹੋਏ ਆ ਜੀ ਮੈਂ।
ਜੁੜੇ ਰਹਿਣਾ ਚਾਹੀਦਾ ਹੈ।
ਹਾਂਜੀ, ਬਿਲਕੁਲ ਜੁੜੇ ਰਹਿਣਾ ਚਾਹੀਦਾ।
ਇਹ ਇਹ ਪੁਰਾ ਨਹੀਂ ਹੈਗਾ, ਪਰ ਪਿੰਡਾਂ ਦੇ ਵਿਆਹ ਬਹੁਤ ਘੱਟ ਗਏ ਦੇਖਣ ਵਾਸਤੇ, ਸਾਰੇ ਪੈਲਸਾਂ ਹੋਟਲ 'ਚ ਹੋਣ ਲੱਗ ਗਏ।
ਇੰਡੀਆ ਵਰਗੀ ਜਗ੍ਹਾ ਕੋਈ ਨਹੀਂ ਹੈ ਜੀ। ਇਹ ਅਸੀਂ ਖੁਸ਼ ਨਸੀਬ ਹਾਂ ਜਿਨ੍ਹਾਂ ਨੂੰ ਮਿਲੇ ਇਹ ਦੇਖਣ ਨੂੰ।
ਵਧੀਆ ਲੱਗ ਰਿਹਾ। ਯੂਥ ਨੂੰ ਕੀ ਮੈਸੇਜ ਦਵੋਗੇ?
ਵਿਜੇ, ਇੱਥੇ ਆ ਜਾ ਸਟੇਜ ਤੇ। ਵਿਜੇ, come on to stage.
ਹਾਂਜੀ,
Vijay
youth ਨੂੰ ਮੈਸੇਜ ਕੀ ਦਵੋਗੇ?
ਮੈਂ ਯੂਥ ਨੂੰ ਤਾਂ ਇਹੀ ਮੈਸੇਜ ਹੈ ਜੀ, ਆਪਣਾ ਕੰਮ ਕਰੋ, ਕਿਰਤ ਕਰੋ, ਆਪਣੀ ਪੈਸੇ ਕਮਾਓ, ਵਾਪਸ ਆ ਜਾਓ।
ਯਮਲਾ ਜੱਟ ਦਾ ਪੋਤਾ ਇੱਥੇ ਆ ਜਾ ਬਈ।
ਬਿਲਕੁਲ।
ਇਹਦੇ ਵਰਗੀ ਜ਼ਿੰਦਗੀ ਕੋਈ ਨਹੀਂ ਇੰਡੀਆ 'ਚ।
ਪਰ ਆਹ ਗਲੀ 'ਚ ਟੈਂਟ ਲੱਗਿਆ, ਇੰਜੋਏ ਪੂਰਾ ਕਰ ਰਹੇ ਪਿੰਡਾਂ ਦੀ ਗਲੀਆਂ, ਬਜ਼ੁਰਗ।
ਆਏ ਹਾਏ ਹਾਏ ਹਾਏ, ਇਹ ਮੈਨੂੰ ਬਚਪਨ ਦੀ ਯਾਦ ਆ ਗਈ, ਬਚਪਨ 'ਚ ਇਦਾਂ ਹੁੰਦਾ ਸੀ। ਹਾਂਜੀ,
ਕਿੰਨੇ ਸਾਲ ਬਾਅਦ ਆਏ ਹੋ
ਨਹੀਂ, ਮੈਂ ਤਾਂ ਢਾਈ ਤਿੰਨ ਸਾਲ ਬਾਅਦ ਆਇਆ, ਮਗਰ ਵਿਆਹ ਇਦਾਂ ਪਿੰਡ ਦਾ ਨਹੀਂ ਦੇਖਿਆ ਮੈਂ ਕਦੇ।
ਪਿੰਡ ਦੇ?
ਹਾਂਜੀ ਹਾਂ, ਬਚਪਨ 'ਚ ਸਾਡੇ ਇਦਾਂ ਹੁੰਦਾ ਸੀ ਅੰਮ੍ਰਿਤਸਰ 'ਚ, ਜਿੱਥੇ ਮਾਸੜ ਰਹਿੰਦੇ ਸੀ ਉੱਥੇ ਵਿਆਹ ਦੇਖੇ ਅਸੀਂ, ਮਗਰ ਉਹ ਪਿੰਡ ਪਿੰਡ ਨਹੀਂ, ਸ਼ਹਿਰ ਹੈ।
ਵਧੀਆ ਲੱਗਿਆ? ਵਧੀਆ ਲੱਗਿਆ ਹੁਣ ਮਜ਼ਾ?
ਓਏ ਹੋਏ, ਮਜ਼ਾ ਆ ਗਿਆ। Thank you.
Thank you, thank. ਅੱਛਾ, ਕਿਵੇਂ ਲੱਗ ਰਿਹਾ ਜੀ ਸਾਰਾ ਪਿੰਡ ਦਾ ਮਾਹੌਲ ਉਹੀ ਦੇਸੀ ਜੋ ਆਪਣੇ ਪੁਰਾਣੇ ਸੱਭਿਆਚਾਰ ਹੈ ਸਾਡੇ ਪੰਜਾਬ ਦਾ, ਇਹ ਉਵੇਂ ਜਾਗੋ, ਉਹੀ ਪਿੰਡ ਦੇ ਪਰਿਵਾਰ।
ਬਹੁਤ ਬਹੁਤ ਵਧੀਆ, ਜਿੱਦਾਂ ਭੂਆ ਜੀ ਚਾਹੁੰਦੇ। ਹਾਂਜੀ ਹਾਂਜੀ, ਉਸੇ ਤਰ੍ਹਾਂ ਦਾ ਸਾਰਾ ਕੁਛ ਅਤੇ ਪ੍ਰੈਫਰ ਵੀ ਕਰੀਦਾ ਵੀ ਆਪਣੇ ਕਲਚਰ ਨਾਲ ਨਹੀਂ ਟੁੱਟਣਾ ਚਾਹੀਦਾ ਜੀ। ਹਾਂਜੀ, ਆਪਦੀ ਜੜ੍ਹਾਂ ਨਾਲ।
ਕੀ ਕਹਿਣਾ ਚਾਹੋਗੇ ਜੀ, ਆਏ ਹੋ ਖਾਸ ਤੌਰ ਦੇ ਉੱਤੇ?
ਅੱਜ ਜੀ ਮੈਂ ਆਪਣੇ ਪਰਿਵਾਰ 'ਚ ਪਹਿਲੀ ਵਾਰੀ ਆਈ ਹਾਂ ਤੇ ਮੇਰੇ ਬਹੁਤ ਹੀ ਪਿਆਰੇ ਭਤੀਜੇ ਦਾ ਵਿਆਹ ਹੈ ਤੇ ਮੈਂ ਪਹਿਲੀ ਵਾਰੀ ਆਪਣੇ ਪਿੰਡ 'ਚ ਗਾ ਰਹੀ ਹਾਂ। ਮੇਰੀ ਭਤੀਜੀ ਨਾਲ ਹੈ, ਮੇਰੇ ਭਰਾ ਆਏ ਨੇ ਬਠਿੰਡਿਓਂ, ਗੁਰਵਿੰਦਰ ਬਰਾੜ, ਹਰਦੇਵ ਮਾਹੀ ਨੰਗਲ, ਤੇ ਬਾਕੀ ਸਾਰੇ ਚਾਚੀਆਂ ਤਾਈਆਂ ਮੇਰੇ ਮੂਹਰੇ ਬੈਠੀਆਂ ਤੁਸੀਂ ਦੇਖ ਹੀ ਰਹੇ ਹੋ। ਸੋ ਬੜਾ ਖੁਸ਼ੀ ਦਾ ਮੌਕਾ ਹੈ। ਦੁਨੀਆ 'ਚ ਵਸਦੇ ਤਮਾਮ ਪੰਜਾਬੀਆਂ ਨੂੰ ਬੇਨਤੀ ਕਰੂੰਗੀ ਕਿ ਪੰਜਾਬੀ ਸੱਭਿਆਚਾਰ ਨਾਲ ਜੁੜੇ ਰਹੋ, ਪੰਜਾਬੀ ਵਿਰਸੇ ਨਾਲ ਜੁੜੇ ਰਹੋ, ਪੰਜਾਬੀ ਮਾਂ ਬੋਲੀ ਨਾਲ ਜੁੜੇ ਰਹੋ ਤੇ ਮੇਰੇ ਮੇਰੇ ਵਾਂਗੂ ਇਸੇ ਤਰ੍ਹਾਂ ਪੰਜਾਬੀ ਵਿਰਸੇ ਦੀ ਸੇਵਾ ਕਰਦੇ ਰਹੋ।
ਅੱਛਾ, ਮੁੰਡਾ ਬਾਹਰੋਂ ਆਇਆ ਜੀ, ਫਿਰ ਵੀ ਪਿੰਡ ਦੇ ਵਿੱਚ ਸਾਰਾ ਪ੍ਰੋਗਰਾਮ ਉਹੀ ਦੇਸੀ
ਤੁਸੀਂ ਦੇਖੋ ਜੀ, ਮੁੰਡੇ ਨੇ ਕਮਾਲ ਕਰੀ ਪਈ ਆ। ਉਹ ਚਾਲੀ ਸਾਲ ਪੁਰਾਣੀ ਉਹ ਲਾਈ ਵੀ ਹੈ, ਪੁਰਾਣੀ ਜਿਹੜੀ ਗ੍ਰਾਮੋਫੋਨ ਹੁੰਦੀ ਉਹ ਲਾਈ ਹੋਈ ਹੈ।
ਰਿਕਾਰਡ।
ਕੋਠੇ ਤੇ ਮੰਜੇ ਜੋੜ ਕੇ ਸਪੀਕਰ ਲੱਗਿਆ, ਦਰਵਾਜ਼ਾ ਵੀ ਦੇਖਿਆ ਹੋਣਾ ਤੁਸੀਂ ਬਾਹਰ ਸਜਿਆ। ਸੋ ਸਾਡੇ ਪਿੰਡ 'ਚ ਸੱਭਿਆਚਾਰ ਉਸੇ ਤਰ੍ਹਾਂ ਬਰਕਰਾਰ ਰੱਖਿਆ ਸੀ। ਦਰਵਾਜ਼ੇ ਵੀ ਨੇ, ਸਰਦਾਰੀਆਂ ਵੀ ਨੇ, ਇਮਾਨਦਾਰੀਆਂ ਵੀ ਨੇ, ਉਸੇ ਤਰ੍ਹਾਂ ਸਭ ਕੁਝ ਬਰਕਰਾਰ ਹੈ। ਸੋ ਸਾਡਾ ਪਿੰਡ ਮਹਿਮਾ ਸਵਾਈ ਜਿੰਦਾਬਾਦ, ਬਠਿੰਡਾ ਜਿੰਦਾਬਾਦ ਤੇ ਬਰਾੜ ਭਾਈਚਾਰਾ ਤੇ ਸਾਰਾ ਸਿੰਗਰ ਭਾਈਚਾਰਾ ਜਿੰਦਾਬਾਦ।
ਦੋ ਮਿੰਟ ਇੱਥੇ ਰੁਕੋ, ਇੱਥੇ ਰੁਕੋ ਬਾਈ ਜੀ।